ਮਮ ਜੀਤਿਆ ਦੀ ਹਮਾਇਤ ਤੇ گرمਾਈ ਸਿਆਸਤ ਸੀਐਮ ਮਾਨ ਦਾ ਕੈਪਟਨ ਅਮਰਿੰਦਰ ਨੂੰ ਜਵਾਬ ਸ਼ਹਾਦਤ ਤੇ ਮਨੋਰੰਜਨ ਸਮਾਗਮ ਕਰਵਾਉਣ ਸਬੰਧੀ ਸ਼੍ਰੀ ਅਕਾਲ ਤਖ਼ਤ ਸਾਹਿਬ ਹੋਇਆ ਸਕ ਹਲਵਾਰਾ ਕੌਂਟਰੀ ਹਵਾਈ ਅੱਡੇ ਦਾ ਉਦਘਾਟਨ ਮਲਤਵੀ ਪੀਐਮ ਮੋਦੀ ਨੇ 27 ਨੂੰ ਕਰਨਾ ਸੀ ਵਰਚੁਅਲ ਉਦਘਾਟਨ OTT ਪਲੇਟਫਾਰਮ ਤੇ ਪਾਬੰਦੀ ਲਗਾ ਕੇ ਸਾਡੀ ਸਰਕਾਰ ਸ਼ਾਨਦਾਰ ਕੰਮ ਕਰ ਰਹੀ ਹੈ ਸਾਨੂੰ ਸੂਦਨੇ ਕਹੇ ਇਹ ਵੱਡੇ ਸ਼ਬਦ ਪੰਜਾਬ ਚ ਪੰਚਾਇਤੀ ਚੋਣਾਂ ਲਈ ਵੋਟਾਂ ਪੈਣੀਆਂ ਸ਼ੁਰੂ ਅੱਜ ਸ਼ਾਮ ਨੂੰ ਹੋਵੇਗਾ ਨਤੀਜਿਆਂ ਦਾ ਲਾ ਚਰਨਜੀਤ ਸਿੰਘ ਚੰਨੀ ਨੂੰ ਮਿਲਿਆ ਸੰਸਦ ਰਤਨ ਵਾੜ ਜਲੰਧਰ ਦੇ ਲੋਕਾਂ ਦਾ ਭਾਵਕ ਹੋ ਕੇ ਕੀਤਾ ਧੰਨਵਾਦ ਨਾਬਾਲਗ ਸਮੇਤ 4 ਤਸਕਰ ਕਾਬੂ 6 ਕਿਲੋਗ੍ਰam ਹੈਰਨ ਕੀਤੀ ਬਰਾਮਤ ਵਿਆਹ ਤੋਂ ਪਹਿਲਾਂ ਐਚ ਆਈ ਵੀ ਏ ਆਈ ਡੀ ਐਸ ਦੀ ਜਾਂਚ ਹੋਵੇਗੀ ਲਾਜ਼ਮੀ ਗੋਆ ਦੀ ਉਦਾਹਰਣ ਤੇ ਨਵੀਂ ਨੀਤੀ ਦੀ ਤਿਆਰੀ ਜਲੰਧਰ ਚ ਅੱਜ ਲੱਗੇਗਾ ਲੰਬਾ ਬਿਜਲੀ ਕੱਟ ਕਈ ਇਲਾਕਿਆਂ ਚ ਰਹੇਗੀ ਬਿਜਲੀ ਬੰਦ ਆਮ ਆਦਮੀ ਪਾਰਟੀ ਚ ਸ਼ਾਮਲ ਹੋਇਆ ਅਕਾਲੀ ਲੀਡਰ ਨੂੰ ਸੌਂਪੀ ਗਈ ਵੱਡੀ ਜ਼ਿੰਮੇਵਾਰੀ ਬਣਾਇਆ ਗਿਆ ਹਲਕਾ ਇਚਾਰਜ